ਹੋਰ ਵੀ ਗਰੁੱਪ ਵਾਲਿਓ, ਕੀ ਹਾਲ ਆ ਮਿੱਤਰੋ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਭਰਾ ਜੀ, ਪਵਾ ਲਓ ਕਬੂਤਰਾਂ ਦੇ ਦਰਸ਼ਨ। ਕਈ ਵੀਰਾਂ ਦੇ ਮੈਸੇਜ ਆਏ ਸੀ, ਕਬੂਤਰ ਤਾਂ ਦਿਖਾ ਦੇ। ਆ ਦੇਖ ਲਓ ਯਾਰ, ਇਹੋ ਜਿਹੇ ਕਬੂਤਰ ਆ। ਇਹਨਾਂ ਨੂੰ ਕਿਹੜਾ ਫੁੱਲ ਲੱਗੇ ਵੇ ਆ। ਸਾਰੇ ਪੰਜਾਬ 'ਚ ਇੱਕੋ ਜਿਹੇ ਕਬੂਤਰ ਆ, ਕੋਈ ਹੈ ਨਹੀਂ ਫਰਕ ਇਹਨਾਂ 'ਚ। ਭਰਾ ਜੀ, ਆਹ ਡੋਰ ਵਾਲਾ ਜਿਹੜਾ ਹਰਾ ਤੇ ਲਾਲ ਉੱਤੋਂ ਰੰਗਿਆ ਵਾ, ਇਹ ਹੈ ਕਿ ਖੁੱਡੇ 'ਚ ਇੱਕ ਇੱਕ ਛੱਡਿਆ ਵਾ, ਇਹਦੀ ਅਹਿਮੀਅਤ ਆ। ਆਹ ਦੇਖ ਲਓ ਭਰਾ, ਕਰ ਲਓ ਚੈੱਕ। ਉਹ ਸਾਡਾ ਜੱਸਾ ਬਦਾਮ ਛਿੱਲੀ ਜਾਂਦਾ, ਉਹਦੇ ਲੱਗਿਆ ਪਿਆ ਬਦਾਮ ਛਿੱਲੀ ਜਾਂਦਾ।
ਹਾਂ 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 ਪਿਆ।
ਠੀਕ ਆ, ਫੁਲਕਾਂ ਨੂੰ ਹੁਣੇ ਬਾਲਟੀ ਲਾ ਲਈ ਹੈ। ਸੋਹਣੇ ਲੱਗਦੇ ਜਦੋਂ ਐਂ ਜੁੜਦੇ ਆ। ਉੱਤੇ ਨੈੱਟ ਲੱਗਿਆ ਭਰਾ। ਤਕਰੀਬਨ ਹੋ ਗਏ ਸਾਰ, ਮਾੜੇ ਮੋਟੇ ਘੱਟ ਜੇ ਆ, ਮਾਮੂਲੀ ਮਾੜੇ ਮੋਟੇ ਜੇ ਘੱਟ ਆ। ਕਈ ਹੈਗੇ ਆ ਵਾਹਵਾ ਘੱਟ, ਤਕਰੀਬਨ ਵਿੱਚ ਸਰ ਵੀ ਆ, ਵਿੱਚ ਮਾੜੇ ਮੋਟੇ ਜੇ ਘੱਟ ਆ। ਪਾ ਲਓ ਦਰਸ਼ਨ ਭਰਾ, ਜੇ ਇੱਧਰੋਂ ਨਹੀਂ ਸਾਫ਼ ਹੁੰਦਾ ਇੱਧਰੋਂ ਬਣਾ ਦਿੰਦਾ। ਆ ਬੱਚੇ ਹੀ ਭਾਏ ਵੇ ਦੋ ਤਿੰਨ। ਆ ਬੱਚਿਆਂ ਦੇ ਠੱਲਾਂ ਤਾਂ ਪਾ ਦਿੰਦੇ ਜੱਸੇ। ਬਾ ਇਹ ਤੋਂ ਬਾਅਦ ਨਹੀਂ ਹੁਣ, ਇਹ ਤੋਂ ਬਾਅਦ ਗਿਝਾਏ ਵੀ ਨਹੀਂ ਜਾਣੇ, ਹੁਣ ਆਹੀ ਸੀ ਗਿਝਾਉਣ ਵਾਲੇ।